ਜਦੋਂ ਸਰਵੇਖਣ ਪੇਸ਼ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ, ਉਥੋਂ ਅੰਦਾਜ਼ਾ ਲੱਗ ਗਿਆ ਸੀ ਵੀ ਸਰਕਾਰ ਨੇ ਕੁਝ ਨਹੀਂ ਕਰਨਾ। ਉਹੀ ਗੱਲ ਹੋਈ ਹੈ, ਨਾ ਕਿਸਾਨਾਂ ਲਈ ਕੁਛ ਹੈ, ਨਾ ਮਜ਼ਦੂਰਾਂ ਲਈ ਕੁਛ ਹੈ, ਕਿਸੇ ਸੈਕਟਰ ਨੂੰ ਕੋਈ ਰਾਹਤ ਨਹੀਂ ਔਰ ਇਹ ਸਾਰਾ ਟੋਟਲ ਸਰਕਾਰ ਕਾਰਪੋਰੇਟਾਈਜੇਸ਼ਨ ਵੱਲ ਵਧ ਰਹੀ ਹੈ, ਉਸ ਪਾਸੇ ਨੂੰ ਜਾਣ ਵਾਲੀ ਗੱਲ ਹੈ। ਕਿਸਾਨਾਂ ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਸਰਵੇਖਣ 'ਚ ਇਹਨਾਂ ਨੇ ਕਿਹਾ ਯੂਰੀਆ ਮਹਿੰਗਾ ਕਰਨਗੇ, ਇੱਕ ਉਹਨੂੰ 40 ਕਿਲੋ ਦੀ ਥੈਲੀ ਕਰਤੀ, ਥੈਲਾ ਕਰਤਾ ਜਿਹੜਾ 50 ਕਿਲੋ ਦਾ ਹੁੰਦਾ ਸੀ। ਫਿਰ ਇਹ ਕਹਿੰਦੇ ਨੇ ਵੀ ਅਸੀਂ ਜੀ ਤੁਹਾਨੂੰ ਸਬਸਿਡੀ ਤੁਹਾਡੇ ਖਾਤੇ 'ਚ ਪਾਇਆ ਕਰਾਂਗੇ। ਇਹ ਇੱਕ ਡਰਾਮਾ ਹੈ। ਜਦੋਂ ਬੀਜੇਪੀ ਨੇ ਕੁਝ ਕਰਨਾ ਹੋਵੇ, ਪਿੱਛੇ ਹਟਣਾ ਹੋਵੇ ਕਿਸੇ ਗੱਲ ਤੋਂ, ਕੁਛ ਉਹਨੂੰ ਹੋਰ ਸ਼ਕਲ ਦੇ ਕੇ ਹੌਲੀ ਹੌਲੀ ਪਿੱਛੇ ਹਟ ਜਾਂਦੀ ਹੈ। ਹੁਣ ਸਬਸਿਡੀ ਸਿੱਧੀ ਕਿਸਾਨਾਂ ਦੇ ਖਾਤੇ 'ਚ ਪਾਉਣ ਦਾ ਮਤਲਬ ਹੈ ਵੀ ਹੁਣ ਇਹ ਭੱਜਣਾ ਚਾਹੁੰਦੇ ਨੇ ਉੱਧਰੋਂ। ਖੇਤੀ ਦਾ ਇੰਨਾ ਬੁਰਾ ਹਾਲ ਹੈ ਅੱਜ, ਕਿਸੇ ਨੂੰ ਕੋਈ ਚਿੰਤਾ ਨਹੀਂ। ਪੰਜਾਬ ਦੀਆਂ ਪੰਜ ਫਸਲਾਂ ਬੁਰੀ ਤਰ੍ਹਾਂ ਡੁੱਬ ਗਈਆਂ। ਪਹਿਲਾਂ ਤਾਂ ਹੜ੍ਹਾਂ ਨਾਲ 24-25 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਫਿਰ ਜਿਹੜੀ ਝੋਨੇ ਦੀ ਫਸਲ ਆਈ ਉਹਦਾ 10 ਕੁਇੰਟਲ ਔਨ ਐਨ ਐਵਰੇਜ ਪਰ ਏਕੜ ਝਾੜ ਘਟਿਆ। ਉਹ ਤੋਂ ਬਾਅਦ ਮੱਕੀ ਆਈ, ਮੱਕੀ ਦਾ 15 ਤੋਂ 20 ਕੁਇੰਟਲ ਪਰ ਏਕੜ ਝਾੜ ਘਟਿਆ। ਆਮ ਤੌਰ 'ਤੇ 40 ਕੁਇੰਟਲ, 42 ਕੁਇੰਟਲ ਤੱਕ ਨਿਕਲਦੀ ਹੈ, ਇਸ ਵਾਰੀ 18 ਤੋਂ 20-22 ਨਿਕਲੀ ਹੈ, ਉਹ ਵੀ ਫਸਲ ਡੁੱਬ ਗਈ। ਤੀਸਰੀ ਫਸਲ ਕਣਕ ਆਈ, ਉਹਦੇ 'ਚ ਵੀ 8 ਤੋਂ 10 ਕੁਇੰਟਲ ਪਰ ਏਕੜ ਉੱਡ ਗਿਆ ਅਤੇ ਆਲੂ ਹੁਣ ਡੁੱਬ ਗਿਆ। ਇਹ ਲਗਾਤਾਰ ਇੱਕ ਤੋਂ ਬਾਅਦ ਦੂਜੀ ਜਿਹੜੀ ਮਾਰ ਪੈ ਰਹੀ ਹੈ ਕਿਸਾਨ ਨੂੰ, ਇਕਨੋਮਿਕ ਮਾਰ, ਨਾ ਪੰਜਾਬ ਸਰਕਾਰ ਨੂੰ ਚਿੰਤਾ ਹੈ, ਨਾ ਸੈਂਟਰ ਸਰਕਾਰ ਨੂੰ ਚਿੰਤਾ, ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਚਿੰਤਾ, ਕੋਈ ਇਹਦੇ 'ਤੇ ਬੋਲਦਾ ਤੱਕ ਨਹੀਂ। ਇਹ ਅਫਸੋਸ ਹੈ। ਔਰ ਉਹੀ ਜਿਹੜਾ ਗੁਲ ਖਿਲਾਉਣਾ ਸੀ ਇਹਨਾਂ ਨੇ ਬਜਟ 'ਚ ਖਿਲਾਤਾ। ਕਿਸਾਨਾਂ ਨੂੰ ਸਮਝ ਆ ਗਈ ਵੀ ਇਹਨਾਂ ਨੇ ਸਾਡੇ ਲਈ ਕੁਛ ਨਹੀਂ ਕਰਨਾ, ਮਜ਼ਦੂਰਾਂ ਲਈ ਕੁਛ ਨਹੀਂ ਕਰਨਾ, ਇਹ ਇੱਕ ਦੂਜੇ ਨੂੰ ਬੁਰਾ ਭਲਾ ਕਹਿ ਕੇ ਉਹਦੇ ਵਿੱਚੋਂ ਵੋਟਾਂ ਲੈਣੀਆਂ ਚਾਹੁੰਦੇ ਨੇ। ਇਹ ਤੋਂ ਵੱਧ ਕੱਖ ਨਹੀਂ, ਬਜਟ 'ਚ ਕੱਖ ਨਹੀਂ।
ਇੱਕ ਅਹਿਮ ਸਵਾਲ ਹੈ ਕਿ ਜਿਵੇਂ ਜਦੋਂ ਸ਼ੁਰੂਆਤ ਹੋਈ, ਵਿੱਤ ਮੰਤਰੀ ਵੱਲੋਂ ਬਜਟ ਦੱਸਿਆ ਗਿਆ ਤਾਂ ਜੋ ਕਿਸਾਨਾਂ ਨੂੰ ਰੀੜ੍ਹ ਦੀ ਹੱਡੀ ਦੱਸਿਆ ਗਿਆ ਦੇਸ਼ ਬਾਰੇ, ਪਰ ਕੁਝ ਰੱਖਿਆ ਨਹੀਂ ਗਿਆ ਬਜਟ ਦੇ ਵਿੱਚ।
ਜੀ, ਇਹ ਤਾਂ ਜੁਮਲੇ ਨੇ ਉਹਨਾਂ ਦੇ। ਪ੍ਰਧਾਨ ਮੰਤਰੀ ਨੇ ਇਲੈਕਸ਼ਨ ਤੋਂ ਪਹਿਲਾਂ ਬਹੁਤ ਕੁਝ ਕਿਹਾ ਔਰ ਬਾਅਦ ਚ ਕਹਿਤਾ ਤਾਂ ਉਹ ਤਾਂ ਚੁਣਾਵੀ ਜੁਮਲਾ ਥਾ। ਇਹ ਜੁਮਲਿਆਂ ਵਾਲੀ ਸਰਕਾਰ ਹੈ, ਇਹ ਤੋਂ ਕੋਈ ਬਹੁਤੀ ਆਸ ਨਹੀਂ ਹੈ।
ਜੋ ਅੱਜ ਸੈਂਟਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਵੀ ਇੱਕ ਖੋਖਲਾ ਭਾਂਡਾ ਕਹਿ ਲਈਏ, ਜਿਵੇਂ ਪਹਿਲਾਂ ਸੀ, ਬਸ ਅੱਜ ਭਾਂਡਾ ਹੀ ਚੇਂਜ ਕੀਤਾ ਇਹਨਾਂ ਨੇ। ਤੇ ਜੇ ਆਪਾਂ ਬਜਟ ਦੀ ਗੱਲ ਕਰੀਏ, ਇਹਦੇ ਵਿੱਚ ਕਿਸਾਨ ਪਹਿਲਾਂ ਤੋਂ ਹੀ ਦਿੱਲੀ ਦੀਆਂ ਬਰੂਹਾਂ ਤੇ ਸਿੰਘੂ ਖਨੌਰੀ ਬਾਰਡਰ ਬੈਠੇ ਰਹੇ, ਡੱਲੇਵਾਲ ਸਾਹਿਬ ਨੇ ਮਰਨ ਵਰਤ ਵੀ ਰੱਖਿਆ, ਤਾਂ ਉਹ ਮੰਗਾਂ ਨੂੰ ਅਜੇ ਤੱਕ ਨਹੀਂ ਮੰਨਿਆ ਗਿਆ। ਐਮਐਸਪੀ ਦੀ ਗੱਲ ਕਰ ਲਈਏ, ਕਿਸਾਨ ਲਾਗਤ ਮੁੱਲ ਤੋਂ ਘੱਟ ਪ੍ਰਾਪਤ ਕਰ ਰਿਹਾ, ਤਾਂ ਐਮਐਸਪੀ ਲਈ ਕੋਈ ਬਜਟ ਦੇ ਵਿੱਚ ਕੋਈ ਰਾਖਵਾਂ ਨਹੀਂ ਰੱਖਿਆ ਗਿਆ, ਕੋਈ ਪੈਸਾ ਨਹੀਂ ਰੱਖਿਆ ਗਿਆ।
ਤਾਂ ਕਿਸਾਨਾਂ ਦੇ ਉੱਤੇ ਇੱਕ ਵੱਡਾ ਆਰੋਪ ਲਾਇਆ ਜਾਂਦਾ ਵੀ ਇਹ ਪ੍ਰਦੂਸ਼ਣ ਕਰਦੇ ਨੇ, ਇਹ ਪਾਣੀ ਧਰਤੀ ਚੋਂ ਕੱਢਦੇ ਨੇ। ਜੇ ਸਾਨੂੰ ਸੈਂਟਰ ਸਰਕਾਰ ਚਾਹੇ ਹੋਰ ਫਸਲਾਂ ਤੇ, ਮੂੰਗੀ ਉੱਤੇ ਤੇ ਸਾਨੂੰ ਮੱਕੀ ਤੇ ਜਾਂ ਹੋਰ ਫਸਲਾਂ ਦੇ ਉੱਤੇ MSP ਦੇਵੇ, ਤਾਂ ਕਿਸਾਨ ਝੋਨਾ ਨਹੀਂ ਲਾਉਣਗੇ। ਜਾਂ ਝੋਨਾ ਨਹੀਂ ਲਾਉਣਗੇ, ਨਾ ਤਾਂ ਇਹ ਥੱਲੇ ਧਰਤੀ ਦਾ ਪਾਣੀ ਬਚੇਗਾ, ਨਾਲੇ ਇਹ ਪ੍ਰਦੂਸ਼ਣ ਤੋਂ ਬਚਾਇਆ ਜੀ, ਜਿਸ ਕਰਕੇ ਕਿਸਾਨਾਂ ਨੂੰ ਬਦਨਾਮੀ ਪੱਲੇ ਪੈ ਰਹੀ ਆ। ਤਾਂ ਸਰਕਾਰ ਨੇ ਬਜਟ ਦੇ ਵਿੱਚ ਅਸਲੀ ਮਾਇਨਿਆਂ ਦੇ ਵਿੱਚ ਆਪਾਂ ਸਹੀ ਮਾਇਨਿਆਂ ਦੇਖੀਏ ਤਾਂ ਸਰਕਾਰ ਨੇ ਕਿਸਾਨਾਂ ਨੂੰ ਇਸ ਵਿੱਚ ਕੱਖ ਨਹੀਂ ਦਿੱਤਾ ਹੈਗਾ।
ਵਿੱਤ ਮੰਤਰੀ ਦਾ ਕਹਿਣਾ ਹੈ ਕਿ ਜੋ ਕਿਸਾਨ ਨੇ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਨੇ ਤੇ ਉਸ ਨੂੰ ਧਿਆਨ ਵੀ ਰੱਖਦੇ ਹੋਏ ਬਜਟ ਬਣਾਇਆ ਗਿਆ।
ਦੇਖੋ ਜੀ, ਰੀੜ੍ਹ ਦੀ ਹੱਡੀ ਦਾ ਕਹਿਣ ਨੂੰ ਹੀ ਆ, ਰੀੜ੍ਹ ਦੀ ਹੱਡੀ ਤਾਂ ਕਿਸਾਨਾਂ ਦੀ ਇੱਕ ਤਰ੍ਹਾਂ ਦੀ ਤੋੜੀ ਹੋਈ ਆ। ਤਾਂ ਜਦ ਉਹਨੂੰ ਉਹਦੀ ਮਿਹਨਤ ਦਾ ਮੁੱਲ ਨਹੀਂ ਮਿਲਣਾ, ਕਿਸਾਨ ਪੰਜਾਬ ਦਾ ਕਿਸਾਨ ਦੀ ਗੱਲ ਕਰ ਲਈਏ, 50% ਤੋਂ ਵੱਧ ਅਨਾਜ ਭੰਡਾਰ ਦੇ ਵਿੱਚ ਕਿਸਾਨ ਪੰਜਾਬ ਦਾ ਹਿੱਸਾ ਪਾਉਂਦਾ। ਪਰ ਜੇ ਅਸੀਂ ਬਜਟ ਦੀ ਗੱਲ ਕਰ ਲਈਏ ਤਾਂ ਬਜਟ ਦੇ ਵਿੱਚ ਸਾਨੂੰ ਸਿਰਫ 2.5 ਤੋਂ 3% ਹੀ ਸਾਡਾ ਹਿੱਸਾ ਰੱਖਿਆ ਜਾਂਦਾ। ਤਾਂ ਜੇ ਅਸੀਂ ਇਹਦੇ ਰੁਜ਼ਗਾਰ ਦੀ ਗੱਲ ਕਰ ਲਈਏ, ਖੇਤੀਬਾੜੀ ਰੁਜ਼ਗਾਰ ਦੇ ਨਾਲ ਜੁੜੇ ਹੋਏ ਮਜ਼ਦੂਰ, ਖੇਤ ਮਜ਼ਦੂਰ ਨੇ, ਤਾਂ 60% ਤੋਂ ਵੱਧ ਗਿਣਤੀ ਆ ਸਾਡੀ। ਪਰ ਬਜਟ ਦੇ ਵਿੱਚ ਸਾਨੂੰ ਨਾ ਮਾਤਰ ਇੱਕ ਹਿੱਸਾ ਰੱਖਿਆ ਜਾਂਦਾ ਸਾਡਾ, ਜਿਹੜਾ ਕਿ ਸਾਡੀ ਫਸਲ ਦਾ ਵੀ ਪੂਰਾ ਮੁੱਲ ਨਹੀਂ ਮਿਲ ਰਿਹਾ। ਕਰਜ਼ਾ ਮਾਫੀ ਦੀ ਗੱਲ ਕਰ ਲਈਏ, ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਕਿਸਾਨਾਂ ਦੇ ਉੱਤੇ ਕਰਜ਼ਾ ਚੜ੍ਹਿਆ, ਤਾਂ ਉਹ ਕਰਜ਼ਾ ਮਾਫੀ ਦੇ ਵੀ ਕਾਰਪੋਰੇਟ ਘਰਾਣਿਆਂ ਦਾ ਲੱਖਾਂ ਕਰੋੜਾਂ ਦਾ ਕਰਜ਼ਾ ਮਾਫ ਕੀਤਾ, ਪਰ ਕਿਸਾਨ ਦਾ ਕੋਈ ਮਾਫ ਨਹੀਂ ਹੁੰਦਾ। ਤਾਂ MSP ਦੀ ਮੰਗ, ਲੀਗਲ ਗਰੰਟੀ ਕਾਨੂੰਨ ਦੀ ਮੰਗ ਅਸੀਂ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ, ਪਰ ਸਰਕਾਰ ਸਾਡੀ ਨਾ ਤਾਂ ਉਸ ਮਸਲੇ ਦੇ ਉੱਤੇ ਕੋਈ ਕੰਧਾ ਨਹੀਂ ਦੇ ਰਹੀ। ਮੀਟਿੰਗਾਂ ਬਹੁਤ ਕਰੀਆਂ, ਪਰ ਮੀਟਿੰਗਾਂ 'ਚੋਂ ਕੱਖ ਨਹੀਂ ਨਿਕਲਿਆ। ਤਾਂ ਹੁਣ ਵੀ ਸਾਡੀ ਇਹ ਮੰਗ ਆ, ਤਾਂ ਅਸੀਂ ਚਾਹੁੰਦੇ ਆ ਵੀ ਕਿਸਾਨ ਨੂੰ ਕਮ ਸੇ ਕਮ ਉਹਦੀ ਮਿਨੀਮਮ ਸਪੋਰਟ ਪ੍ਰਾਈਸ ਦਿੱਤੀ ਜਾਵੇ। ਇੱਕੋ ਇੱਕ ਕਿਸਾਨ ਆ ਜਿਹੜਾ ਆਪਣੀ ਫਸਲ ਦਾ ਮੁੱਲ ਤੈਅ ਆਪ ਨਹੀਂ ਕਰਦਾ, ਸਰਕਾਰ ਕਰਦੀ ਆ। ਤਾਂ ਅੱਜ ਕਿਸਾਨ ਬਿਲਕੁਲ ਹੀ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ। ਜੇ ਉਹਦੀ ਫਸਲ ਵੀ ਖੜੀ ਆ ਤਾਂ ਖੇਤ ਦੇ ਵਿੱਚ ਅੱਜ ਉਹ ਕਰਜ਼ਾਈ ਆ। ਜੇ ਕਣਕ ਖੜੀ ਆ ਤਾਂ ਉਹਦੇ ਆੜ੍ਹਤੀਏ ਦੇ ਪੈਸੇ ਦੇਣੇ ਨੇ, ਉਹਨੇ ਕਰਜ਼ਾ ਚੱਕ ਕੇ ਬੀਜਿਆ, ਕਰਜ਼ਾ ਚੱਕ ਕੇ ਬੀਜ ਰਿਓ ਖਾਦ ਪਾਇਆ। ਪਰ ਕਿਸਾਨਾਂ ਦੀ ਬਾਂਹ ਫੜਨ ਨੂੰ ਕੋਈ ਵੀ ਸਰਕਾਰ ਅਜੇ ਤੱਕ ਤਿਆਰ ਨਹੀਂ।